ਵਾਹਿਗੁਰੂ ਸਾਹਿਬ ਜੀ। ਦੋਹਰਾ। ਮਾਰਿਓ ਕੰਬਰ ਬੇਗ ਜਬ ਭਇਓ ਕਸ਼ਟ ਚਿਤ ਪੀਨ।
ਸੋ ਸਾਧ ਸੰਗਤ ਜੀ, ਕਵੀਆਂ ਦੇ ਸਿਰਮੌਰ ਚੂੜਾਮਨ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਅਗਲੀ KATHA ਵਰਣਨ ਕਰ ਰਹੇ ਹਨ। ਜਦੋਂ ਭਾਈ ਜੋਧ ਨੇ ਲੱਲਾ ਬੇਗ ਦੇ ਛੋਟੇ ਭਰਾ ਕੰਬਰ ਬੇਗ ਨੂੰ ਮਾਰਿਆ, ਬਰਛੀ ਮਾਰ ਕੇ ਰਣਭੂਮੀ ਵਿੱਚ ਸਿੱਟ ਦਿੱਤਾ ਤੇ ਲੱਲਾ ਬੇਗ ਦੇ ਚਿੱਤ ਵਿੱਚ ਬੜਾ ਹੀ ਕਸ਼ਟ ਹੋਇਆ।
ਲੱਲਾ ਬੇਗ ਆਸੂ ਗਿਰੇ ਪ੍ਰੇ ਭਰਾਤਾ ਬਹੁ ਚੀਨ।
ਪ੍ਰੇ ਪਿਆਰੇ ਭਰਾਤਾ ਨੂੰ ਮਰਿਆਂ ਦੇਖ ਕਰਕੇ ਔਰ ਅੱਖਾਂ 'ਚ ਅਥਰੂ ਕਿਰਨ ਲੱਗੇ ਲੱਲਾ ਬੇਗ ਦੇ।
ਪਾਤੜੀ ਛੰਦ। ਤਹ ਸਿਮਰ ਸਿਮਰ ਗੁਣ ਕਹਿ ਵਿਸਾਲ।
ਲੱਲਾ ਬੇਗ ਆਪਣੇ ਛੋਟੇ ਭਰਾ ਦੇ ਸ਼ੁਭ ਗੁਣਾਂ ਨੂੰ ਚੇਤੇ ਕਰ ਕਰਕੇ ਰੋਂਦਾ ਹੈ, ਅਥਰੂ ਕੇਰਦਾ ਹੈ।
ਗੁਜਰਿਓ ਬਿਲੰਦ ਅਚਰਜ ਕਰਾਲ।
ਇਹ ਬੜਾ ਭਿਆਨਕ ਅਜਬ ਗੁਜ਼ਰਿਆ ਹੈ ਸਾਡੇ ਨਾਲ।
ਮਨ ਲਖੈ ਕੌਣ ਇਹ ਰੀਤ ਹੋਏ।
ਇਹ ਕੌਣ ਜਾਣਦਾ ਸੀ ਕਿ ਇਸ ਤਰ੍ਹਾਂ ਦੀ ਗੱਲ ਹੋਵੇਗੀ।
ਗਿਰ ਭਾਰ ਤਰੈ ਨਰ ਹਾਥ ਕੋਏ।
ਜਿਵੇਂ ਕੋਈ ਪਹਾੜ ਦਾ ਭਾਰ ਆਪਣੇ ਹੱਥਾਂ ਤੇ ਚੁੱਕਿਆ ਹੋਵੇ।
ਲਸਕਰ ਵਿਸਾਲ ਮਮ ਸੰਗ ਆਏ।
ਔਰ ਬਹੁਤ ਗਿਣਤੀ ਵਿੱਚ ਪੈਂਤੀ ਹਜ਼ਾਰ ਮੁਗਲ ਸੈਨਾ ਸਾਡੇ ਨਾਲ ਆਈ ਸੀ।
ਬਰਿਆਮ ਵੀਰ ਬਹੁ ਬ੍ਰਿੰਦ ਧਾਏ।
ਬੜੇ ਬੜੇ ਵੀਰ ਸੂਰਮੇ ਸਾਡੇ ਨਾਲ ਆਏ ਸੀ। ਤੁਰਕ ਸੈਨਾ ਵਿੱਚ ਬੜੇ ਬੜੇ ਸੈਨਾਪਤੀ ਸਨ, ਉਹ ਸਾਰੇ ਦੇ ਸਾਰੇ ਮਾਰੇ ਗਏ।
ਜੋ ਸਾਹੋ ਨਿਕਟ ਆਛੋ ਕਹਾਏ।
ਜੋ ਸ਼ਾਹਜਹਾਂ ਬਾਦਸ਼ਾਹ ਦੇ ਪਾਸ ਆਪਣੇ ਆਪ ਨੂੰ ਚੰਗਾ ਸੂਰਬੀਰ ਕਹਾਉਂਦੇ ਸਨ,
ਜਿਨ ਕਰੇ ਜੰਗ ਨਿਤ ਭਿਰਨ ਚਾਏ।
ਜੋ ਨਿਤਾ ਪ੍ਰਤੀ ਜੰਗ ਕਰਨ ਦਾ ਚਾਅ ਸੀ ਜਿਨ੍ਹਾਂ ਦੇ ਮਨ ਵਿੱਚ, ਜੋ ਬੜੇ ਉਤਸ਼ਾਹਿਤ ਰਹਿੰਦੇ ਸਨ,
ਬੜ ਦਰਬ ਚਾਕਰੀ ਲੇਤ ਨੀਤ।
ਔਰ ਜੋ ਨਿਤਾ ਪ੍ਰਤੀ ਸ਼ਾਹਜਹਾਂ ਪਾਸੋਂ ਚਾਕਰੀ ਲੈਂਦੇ ਸਨ, ਬਾਦਸ਼ਾਹ ਵਾਸਤੇ ਕੰਮ ਕਰਦੇ ਸਨ,
ਬਹੁ ਲਖੈ ਦਾਏ ਅਰ ਜੰਗ ਰੀਤ।
ਜੋ ਜੰਗ ਦੀ ਰੀਤੀ ਤੋਂ ਭਲੂ ਪਰ ਭਲੀ ਪ੍ਰਕਾਰ ਜਾਣੂ ਸਨ, ਦਾਵ ਕਾਵ ਜਾਣਨ ਵਾਲੇ ਸਨ।
ਇਤ ਆਏ ਸਰਬ ਨੇ ਦੀਨ ਪ੍ਰਾਨ।
ਇੱਧਰ ਆ ਕੇ ਸਾਰੇ ਸੂਰਮਿਆਂ ਨੇ ਪ੍ਰਾਣ ਦੇ ਦਿੱਤੇ ਆਪਣੇ।
ਗੁਰ ਨਿਕਟ ਸੈਨ ਭਟ ਅਲਪ ਜਾਨ।
ਗੁਰਾਂ ਦੇ ਪਾਸ ਥੋੜੀ ਸੈਨਾ ਜਾਣ ਕਰਕੇ ਕਿ ਗੁਰੂ ਸਾਹਿਬ ਜੀ ਦੇ ਪਾਸ ਤਾਂ ਥੋੜੀ ਗਿਣਤੀ ਵਿੱਚ ਸੈਨਾ ਹੈ, ਉਹ ਵੀ ਗਵਾਰ ਲੋਕ ਇਕੱਠੇ ਕੀਤੇ ਹੋਏ ਹਨ, ਜਿਨ੍ਹਾਂ ਨੂੰ ਹਥਿਆਰ ਫੜਨ ਦੀ ਜਾਚ ਨਹੀਂ, ਅਸੀਂ ਜਾਂਦਿਆਂ ਹੀ ਮਾਰ ਲਵਾਂਗੇ। ਇਹ ਜਾਣ ਕਰਕੇ ਆਏ ਸਨ ਉਹ, ਪਰ ਆਪ ਮਾਰੇ ਗਏ।
ਇਹ ਪਇਓ ਕਹਾਂ ਨਹਿ ਜਾਨ ਜਾਏ।
ਇਹ ਕੀ ਹੋ ਹੋ ਗਿਆ, ਕੋਈ ਜਾਣਿਆ ਨਹੀਂ ਜਾਂਦਾ।
ਕਿਮ ਮਰੇ ਸਰਬ ਤਨ ਘਾਏ ਖਾਏ।
ਔਰ ਇਸ ਤਰ੍ਹਾਂ ਕਿਮ ਸਾਰੇ ਦੇ ਸਾਰੇ ਮਰੇ ਗਏ ਜ਼ਖਮੀ ਹੋ ਕਰਕੇ।
ਅਬ ਜੀਤ ਆਸ ਕਿਸ ਕੋ ਪਰੋਸ।
ਹੁਣ ਜਿੱਤ ਦੀ ਆਸ ਕਿਹਦੇ ਭਰੋਸੇ ਕਰੀਏ?
ਕੋ ਕਰੋ ਜਤਨ ਨ ਹੋਤ ਹੋਸ।
ਹੁਣ ਅਕਲ ਵੀ ਕੰਮ ਨਹੀਂ ਕਰਦੀ, ਹੋਸ਼ ਹੀ ਨਹੀਂ ਹੈ। ਜਦੋਂ ਭਾਣਜਾ ਕਾਬਲ ਬੇਗ ਮਾਰਿਆ ਗਿਆ, ਛੋਟਾ ਭਰਾ ਕੰਬਰ ਬੇਗ ਮਾਰਿਆ ਗਿਆ, ਹੋਸ਼ ਉੱਡ ਗਏ ਲੱਲਾ ਬੇਗ ਦੇ, ਹੁਣ ਅਕਲ ਕੰਮ ਨਹੀਂ ਕਰਦੀ।
ਲਖ ਭਰਾਤ ਹੁਤੋ ਕੰਬਰ ਦਨਾਏ।
ਕੰਬਰ ਬੇਗ ਬੜਾ ਦਨਾਈ ਸੀ, ਜੋ ਬੜਾ ਸਿਆਣਾ ਸੀ, ਚਤੁਰ ਅਤੇ ਬਲੀ ਸੀ
ਸਭ ਲਰਨ ਪੇਤ ਦੇ ਤੋ ਬਤਾਏ।
ਔਰ ਜੰਗ ਯੁੱਧ ਦੀ ਨੀਤੀ ਜਾਣਨ ਵਾਲਾ ਸੀ। ਹੁਣ ਕੌਣ ਨੀਤੀ ਦੱਸੇਗਾ? ਰਣ ਭੂਮੀ ਵਿੱਚ ਜੰਗ ਯੁੱਧ ਦੀ ਨੀਤੀ ਕੌਣ ਦੱਸੇਗਾ?
ਅਸ ਕਹੈ ਕੌਣ ਹੇ ਭਰਾਤ ਆਏ।
ਹੇ ਭਰਾਤਾ ਕੰਬਰ ਬੇਗ, ਹੁਣ ਕੌਣ ਆ ਕੇ ਸਾਨੂੰ ਉਹ ਨੀਤੀ ਸਮਝਾਵੇਗਾ?
ਤੁਝ ਬਿਨਾ ਮੋਹਿ ਨਹਿ ਲਰਨ ਦਾਏ।
ਤੇਰੇ ਬਿਨਾਂ ਮੈਂ ਸਾਨੂੰ ਲੜਨ ਦਾ ਕੋਈ ਦਾਵ ਧਾਵ ਸੁਝਦਾ ਨਹੀਂ ਹੈ।
ਸੁਣ ਕਾਸਮ ਬੇਗ ਸੋ ਸਮਸ ਬੇਗ।
ਇਹ ਸੁਣ ਕੇ ਲੱਲਾ ਬੇਗ ਦੇ ਦੋਨੇ ਪੁੱਤਰ ਕਾਸਮ ਬੇਗ ਅਤੇ ਸ਼ਮਸ ਬੇਗ
ਬੋਲੇ ਬਿਲੰਦ ਕਹਿ ਹਾਥ ਤੇਗ।
ਹੱਥ ਵਿੱਚ ਤੇਗ ਫੜ ਕੇ ਇਉਂ ਬੋਲੇ,
ਇਹ ਨਹੀਂ ਲਾਏ ਕੀ ਤੋਹੇ ਕੇਰ।
ਹੇ ਪਿਤਾ ਜੀ, ਤੁਹਾਡੇ ਲਾਇਕ ਸੋਚਣ ਲਾਇਕ ਨਹੀਂ ਹੈ, ਤੁਸੀਂ ਚਿੰਤਾ ਕਿਉਂ ਕਰਦੇ ਹੋ? ਤੁਸੀਂ ਸੋਗ ਕਿਉਂ ਕਰਦੇ ਹੋ?
ਜਬ ਚੜਿਓ ਸਾਹੋ ਤੇ ਹੋਏ ਦਲੇਰ।
ਜਦੋਂ ਬਾਦਸ਼ਾਹ ਦਾ ਹੁਕਮ ਪਾ ਕਰਕੇ ਦਲੇਰ ਹੋ ਕੇ ਚੜ੍ਹ ਕੇ ਚੱਲੇ ਸੀ,
ਵਿੱਚ ਸਭਾ ਤੇਗ ਬੀੜਾ ਉਠਾਏ।
ਸ਼ਾਹਜਹਾਂ ਦੀ ਸਭਾ ਵਿੱਚ ਤੇਗ ਨੰਗੀ ਕਿਰਪਾਨ ਚੁੱਕੀ ਸੀ, ਬੀੜਾ ਚੁੱਕਿਆ ਸੀ।
ਉਮਰਾਵ ਬ੍ਰਿੰਦ ਦੇਖਤ ਬਡਾਏ।
ਬਹੁਤ ਸਾਰੇ ਉਮਰਾਵਾਂ ਨੇ ਸ਼ਾਬਾਸ਼ੀ ਦਿੱਤੀ ਸੀ, ਹੌਸਲਾ ਅਫਜ਼ਾਈ ਕੀਤੀ ਸੀ, ਵਡਿਆਈ ਕੀਤੀ ਸੀ।
ਸਿਰ ਪਾਉ ਦੀਨ ਸਭ ਤੇ ਵਧਾਏ।
ਸਾਰਿਆਂ ਤੋਂ ਵੱਧ ਉਪਮਾ ਕਰਕੇ, ਤਾਰੀਫ ਕਰਕੇ ਸਰੋਪਾਉ ਦਿੱਤਾ ਸੀ ਸ਼ਾਹਜਹਾਂ ਨੇ।
ਨਿਜ ਮੁਖ ਸਲਾਹ ਹਜ਼ਰਤ ਪਠਾਏ।
ਹਜ਼ਰਤ ਸ਼ਾਹਜਹਾਂ ਨੇ ਆਪਣੇ ਮੁਖੋਂ ਸਿਫਤ ਸਲਾਹ ਕਰਕੇ, ਵਡਿਆਈ ਕਰਕੇ ਤੁਹਾਨੂੰ ਭੇਜਿਆ ਸੀ।
ਜਿਹ ਸਾਹੋ ਹਮੈ ਸੂਬੇ ਬਨਾਏ।
ਜਿਸ ਬਾਦਸ਼ਾਹ ਨੇ ਸਾਨੂੰ ਸੂਬਾ ਬਣਾਇਆ ਹੈ
ਦੌਲਤ ਬਿਲੰਦ ਜਿਸ ਪਾਸ ਪਾਏ।
ਔਰ ਜਿਸ ਬਾਦਸ਼ਾਹ ਪਾਸੋਂ ਅਸੀਂ ਬਹੁਤ ਸਾਰਾ ਦੌਲਤ ਪਾਉਂਦੇ ਹਾਂ, ਧਨ ਪਾਉਂਦੇ ਹਾਂ,
ਸਭ ਦਾਇ ਤੁਰੰਗਮ ਅਰਮ ਤੰਗ।
ਘੋੜੇ ਅਤੇ ਹਾਥੀ ਬਹੁਤ ਸਾਡੇ ਪਾਸ ਹਨ, ਸਭ ਸ਼ਾਹਜਹਾਂ ਦੀ ਮਿਹਰਬਾਨੀ ਹੈ।
ਲਸ਼ਕਰ ਤਮਾਮ ਕਹਿ ਕੀਨ ਸੰਗ।
ਔਰ ਤਮਾਮ ਲਸ਼ਕਰ ਸਾਡੇ ਨਾਲ ਭੇਜਣਾ ਕੀਤਾ, ਪੈਂਤੀ ਹਜ਼ਾਰ ਮੁਗਲ ਸੈਨਾ ਨੂੰ ਸਾਡੇ ਨਾਲ ਭੇਜਣਾ ਕੀਤਾ।
ਤੈ ਸਾਹੋ ਬਾਜ ਕੇ ਲੇਨ ਕਾਜ।
ਔਰ ਅਸੀਂ ਸ਼ਾਹਜਹਾਂ ਦੇ ਬਾਜ ਨੂੰ ਲੈਣ ਵਾਸਤੇ ਆਏ ਸਾਂ।
ਕਰ ਰਵਾਂ ਕੀਨ ਬੜ ਦੇ ਸਮਾਜ।
ਬਹੁਤ ਵੱਡਾ ਸਮਾਜ ਲਾਉ ਲਸ਼ਕਰ ਦੇ ਕੇ ਧਨ ਦੌਲਤ ਦੇ ਕਰਕੇ ਰਵਾਨਾ ਕੀਤਾ ਸੀ।
ਅਬ ਨਿਮਕ ਹਰਾਮ ਬਨਬੋ ਨ ਨੀਕ।
ਹੁਣ ਨਮਕ ਹਰਾਮ ਬਣਨਾ ਚੰਗੀ ਗੱਲ ਨਹੀਂ ਹੈ।
ਤਹਿ ਕਰਨ ਕਾਜ ਇਹ ਬਾਤ ਠੀਕ।
ਔਰ ਸ਼ਸਤਰਾਂ ਦੇ ਨਾਲ ਔਰ ਕਰਨ ਕਾਜ ਇਹ ਬਾਤ ਠੀਕ, ਔਰ ਜੰਗ ਯੁੱਧ ਕਰਨਾ ਹੀ ਗੱਲ ਚੰਗੀ ਹੈ।
ਸ੍ਰੀ ਹਰਿ ਗੋਬਿੰਦ ਕੋ ਕਹੋ ਧਾਏ।
ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਦੌੜ ਕੇ ਜਾ ਕੇ ਫੜਨਾ ਕਰੀਏ
ਕੈ ਸਸਤਰ ਸੰਗ ਰਿਪ ਜੰਗ ਥਾਏ।
ਜਾਂ ਸ਼ਸਤਰਾਂ ਦੇ ਨਾਲ ਵੈਰੀਆਂ ਨੂੰ ਮਾਰ ਕੇ ਥਾਂ ਰੱਖੀਏ।
ਦੋਨੋਂ ਤੁਰੰਗ ਪ੍ਰੇਸਾ ਹੋ ਜੋਏ।
ਔਰ ਦੋਨੇ ਘੋੜੇ ਜਿਹੜੇ ਹਨ ਜੋ ਬਹੁਤ ਪਿਆਰੇ ਹਨ ਸ਼ਾਹਜਹਾਨ ਨੂੰ,
ਲੈ ਕਰ ਮਿਲਾ ਹੋ ਤਬ ਨੀਕ ਹੋਏ।
ਦੋਨੇ ਘੋੜੇ ਅਸੀਂ ਲੈ ਕੇ ਚੱਲੀਏ ਜੰਗ ਫਤਿਹ ਕਰਕੇ ਤਾਂ ਚੰਗੀ ਗੱਲ ਹੋਵੇਗੀ।
ਇਮ ਨਹੀਂ ਬਨੈ ਤਬ ਦੇਹੁ ਪ੍ਰਾਨ।
ਜੇ ਇਉਂ ਗੱਲ ਨਹੀਂ ਬਣਦੀ ਤਾਂ ਆਪਣੇ ਪ੍ਰਾਣ ਦੇਈਏ,
ਰਨ ਲਰਨ ਮਰਨ ਹਮਰੋ ਈਮਾਨ।
ਕਿਉਂਕਿ ਰਣ ਭੂਮ ਵਿੱਚ ਲੜ ਕੇ ਮਰਨਾ ਸਾਡਾ ਈਮਾਨ ਹੈ।
ਸੁਨ ਲਲਾ ਬੇਗ ਮਨ ਮੈਂ ਵਿਚਾਰ।
ਇਹ ਸੁਣ ਕੇ ਲੱਲਾ ਬੇਗ ਨੇ ਮਨ ਵਿੱਚ ਵਿਚਾਰਿਆ,
ਇਸ ਸਮੈ ਇਨਹੁ ਆਛੀ ਉਚਾਰ।
ਇਹ ਸਮੇਂ ਸਾਡੇ ਦੋਹਾਂ ਪੁੱਤਰਾਂ ਨੇ ਬਹੁਤ ਚੰਗੀ ਸਿਆਣਪ ਦੀ ਗੱਲ ਕੀਤੀ ਹੈ।
ਅਬ ਮਰੋ ਆਪ ਕਹਿ ਲੇਹੁ ਮਾਰ।
ਜਾਂ ਅਸੀਂ ਆਪ ਮਰਾਂਗੇ ਜਾਂ ਮਾਰ ਲਵਾਂਗੇ,
ਇਸ ਤੇ ਸੋ ਭਲੀ ਨਹਿ ਅਪਰਕਾਰ।
ਇਹ ਤੋਂ ਚੰਗੀ ਹੋਰ ਕੋਈ ਗੱਲ ਨਹੀਂ ਹੋ ਸਕਦੀ।
ਨਿਜ ਪਹੁੰਚ ਆਂਖ ਹੋਇਓ ਸੁਚੇਤ।
ਅੱਖਾਂ ਪੁੰਝ ਕੇ ਸੁਚੇਤ ਹੋਇਆ ਲੱਲਾ ਬੇਗ
ਪੁਨ ਪਇਓ ਤਿਆਰ ਲਰਬੇ ਸੋਹੇਤ।
ਲੜਨ ਵਾਸਤੇ ਤਿਆਰ ਹੋਇਆ।
ਪਕਰੀ ਕਮਾਨ ਕਰ ਰੀ ਮਹਾਨ।
ਤੀਰ ਕਮਾਨ ਫੜ ਕੇ ਔਰ ਜੰਗ ਕਰਨ ਵਾਸਤੇ ਤਿਆਰ ਹੋਇਆ।
ਪਿਖ ਕਾਸਮ ਬੇਗ ਕੀ ਨਸਬ ਖਾਨ।
ਦੇਖ ਕੇ ਕਾਸਮ ਬੇਗ ਨੇ ਇਉਂ ਕਿਹਾ,
ਤੁਮ ਰਹੋ ਪੀਠ ਪਰ ਜੋਰ ਪਾਏ।
ਹੇ ਪਿਤਾ ਜੀ, ਤੁਸੀਂ ਸਾਡੇ ਪਿੱਠ ਤੇ ਰਹਿਣਾ, ਪਿੱਛੇ ਰਹਿਣਾ, ਹੌਸਲਾ ਦਿੰਦੇ ਰਹਿਣਾ।
ਹਮ ਲਰਹਿ ਜੰਗ ਆਗੇ ਸਿਧਾਏ।
ਅਸੀਂ ਦੋਨੇ ਭਰਾ ਅੱਗੇ ਹੋ ਕਰਕੇ ਮੂਹਰੇ ਹੋ ਕੇ ਜੰਗ ਕਰਾਂਗੇ।
ਇਮ ਲਲਾ ਬੇਗ ਠਹਿਰਾਏ ਪਾਛ।
ਇਉਂ ਦੋਹਾਂ ਭਰਾਵਾਂ ਨੇ ਆਪਣੇ ਪਿਤਾ ਲੱਲਾ ਬੇਗ ਨੂੰ ਆਪਣੇ ਪਿੱਛੇ ਠਹਿਰਾ ਕੇ
ਜੁਗ ਭਰਾਤ ਚਲੇ ਲਰਬੇ ਸੋ ਬਾਛ।
ਦੋਨੇ ਭਰਾ ਕਾਸਮ ਬੇਗ ਤੇ ਸ਼ਮਸ ਬੇਗ ਜੰਗ ਕਰਨ ਲਈ ਅੱਗੇ ਚੱਲੇ
ਦੁੰਦਾ ਬਜਾਏ ਉਤਸਾਹ ਕੀਨਾ।
ਔਰ ਨਗਾੜੇ ਵਜਾ ਕੇ ਬੜਾ ਉਤਸ਼ਾਹ ਕੀਤਾ।
ਬਾਜੀ ਨਚਾਏ ਰਸ ਬੀਰ ਭੀਨਾ।
ਔਰ ਬਾਜੀ ਨਚਾਏ ਰਸ ਵੀਰ ਪੀਨ, ਵੀਰ ਰਸ ਵਿੱਚ ਭਿੱਜੇ ਹੋਏ ਘੋੜੇ ਨੂੰ ਦੌੜਾਉਂਦੇ ਹੋਏ,
ਨਹਿ ਗਿਣਤ ਥੋਰ ਕੈ ਬਹੁ ਸੁਭਟ।
ਥੋੜੇ ਜਾਂ ਬਾਹਲੇ ਸੂਰਮੇ ਗਿਣਦੇ ਨਹੀਂ ਹਨ।
ਸਮਹਾਏ ਗਮਨ ਕੀ ਨਸ ਦਬਟ।
ਦਬੱਟ ਕਰਕੇ ਸਮਹਾਏ ਗਮਨ, ਸਨਮੁਖ ਗਮਨ ਕੀਤਾ।
ਤੀਛਣ ਖਤੰਗ ਭੀਖਣ ਪ੍ਰਹਾਰ।
ਤਿੱਖੇ ਤੀਰਾਂ ਦਾ ਭੀਖਣ ਭਿਆਨਕ ਪ੍ਰਹਾਰ ਕੀਤਾ।
ਈਛਣ ਬਿਲੋਕ ਤਾਕਤ ਜੁਝਾਰ।
ਅੱਖਾਂ ਦੇ ਨਾਲ ਜੁਝਾਰੂ ਸੂਰਮਿਆਂ ਨੂੰ ਦੇਖ ਕਰਕੇ ਤੀਰਾਂ ਦੀ ਵਰਖਾ ਕਰਨ ਲੱਗੇ।
ਜਿਤ ਦਿਸ਼ਾ ਬਦੇ ਗੁਰ ਸੂਰ ਜਾਏ,
ਜਿਸ ਦਿਸ਼ਾ ਵਿੱਚ ਗੁਰੂ ਸਾਹਿਬ ਦੇ ਸੂਰਮੇ ਵਧੇ ਆ ਰਹੇ ਸਨ,
ਤਿਤ ਦਿਸ਼ਾ ਪਰਿਓ ਤੀਰਨ ਚਲਾਏ।
ਉਸ ਦਿਸ਼ਾ ਵੱਲ, ਜਿਸ ਦਿਸ਼ਾ ਵੱਲ ਗੁਰੂ ਸਾਹਿਬ ਦੇ ਸੂਰਮੇ ਹਾਵੀ ਹੋ ਕੇ ਆ ਰਹੇ ਸਨ, ਵਧੇ ਆ ਰਹੇ ਸਨ, ਤੀਰਾਂ ਦੀ ਵਰਖਾ ਕੀਤੀ ਦੋਹਾਂ ਭਰਾਵਾਂ ਨੇ।
ਛੂਟਤ ਤੁਫਾਂਗ ਗੁਲਕਾਂ ਸੜਾਕ।
ਔਰ ਬੰਦੂਕ 'ਚ ਗੋਲੀਆਂ ਛੁੱਟਦੀਆਂ ਹਨ ਔਰ ਤੜਾਕ ਤੜਾਕ ਔਰ ਉਹ ਤੀਰ ਛੁੱਟਦੇ ਹਨ
ਪੁਨ ਕਸੈ ਫੇਰ ਤੂਰਨ ਤੜਾਕ।
ਔਰ ਛੇਤੀ ਹੀ ਤੜਾਕ ਤੜਾਕ ਗੋਲੀਆਂ ਛੱਡ ਕਰਕੇ ਫਿਰ ਗੋਲੀਆਂ ਭਰਦੇ ਨੇ ਬੰਦੂਕਾਂ 'ਚ।
ਤਿਸ ਦਿਸ ਦੁਤੀਏ ਵਿਖੈ ਤੇ ਅਨੁਜ ਦੌਰ।
ਦੂਜੇ ਦਿਸ਼ਾ ਵੱਲ ਉਸਦਾ ਛੋਟਾ ਭਰਾ ਜਿਹੜਾ ਸੀ ਉਹ ਸਮਸ ਬੇਗ ਦੌੜ ਕੇ ਅੱਗੇ ਗਿਆ
ਸੋ ਸਮਸ ਬੇਗ ਬੜ ਹੋਏ ਰੋਰ।
ਔਰ ਸਮਸ ਬੇਗ ਛੋਟਾ ਭਰਾ ਅੱਗੇ ਜਾ ਕੇ ਰੌਲਾ ਪਾ ਰਿਹਾ ਹੈ।
ਗੁਰ ਬੀਰ ਅਗਰ ਤੇ ਮੋੜ ਦੀਨ।
ਜੋ ਅੱਗੇ ਆਏ ਸਨ ਗੁਰੂ ਸਾਹਿਬ ਦੇ ਸੂਰਮੇ, ਉਹ ਪਿਛਾਂਹ ਮੋੜ ਦਿੱਤੇ।
ਆਯੁਧ ਪ੍ਰਹਾਰ ਬਹੁ ਮਾਰ ਕੀਨ।
ਸ਼ਸਤਰਾਂ ਦਾ ਪ੍ਰਹਾਰ ਕਰਕੇ ਬਹੁਤ ਸਾਰੇ ਸਿੱਖ ਸੂਰਮੇ ਮਾਰੇ।
ਭਟ ਰੇਲ ਪੇਲ ਕਰ ਹੇਲ ਧਾਏ।
ਬਹੁਤ ਹੱਲਾ ਕੀਤਾ, ਹੱਲਾ ਮਚਾਇਆ ਸਮਸ ਬੇਗ ਨੇ ਰਣਭੂਮੀ ਵਿੱਚ ਆ ਕੇ,
ਜਿਨ ਕੇਰ ਹਿਰਦੇ ਬੜ ਰੋਸ ਆਏ।
ਜਿਸ ਦੇ ਹਿਰਦੇ ਵਿੱਚ ਬਹੁਤ ਰੋਸ ਹੈ ਆਪਣੇ ਭਰਾ ਦੇ ਮਾਰੇ ਜਾਣ ਦਾ, ਆਪਣੇ ਚਾਚੇ ਦੇ ਮਾਰੇ ਜਾਣ ਦਾ ਬੜਾ ਰੋਸ ਹੈ ਜਿਸ ਦੇ ਮਨ ਵਿੱਚ,
ਤਿਨ ਸੰਗ ਪੰਜ ਸੈ ਵੀਰ ਭੂਰ।
ਜਿਸ ਦੇ ਨਾਲ ਪੰਜ ਸੌ ਤੁਰਕ ਸੈਨਾ ਹੈ।
ਤਜ ਤੁਪਕ ਮਾਰ ਤੇ ਕ੍ਰੋਧ ਪੂਰ।
ਕ੍ਰੋਧ ਦੇ ਨਾਲ ਭਰੇ ਹੋਏ ਬੰਦੂਕਾਂ 'ਚੋਂ ਗੋਲੀਆਂ ਛੱਡਦੇ ਹੋਏ
ਨਿਜ ਹਾਰ ਜਾਣ ਬਲ ਕਰ ਵਿਸਾਲ।
ਆਪਣੀ ਹਾਰ ਜਾਣ ਕਰਕੇ ਬਹੁਤਾ ਬਲ ਧਾਰ ਕੇ
ਬੜ ਹਾਲ ਚਾਲ ਮੇਲੀ ਕਰਾਲ।
ਬੜਾ ਭਿਆਨਕ ਹਲਚਲ ਮਚਾਈ ਰਣਭੂਮੀ ਵਿੱਚ।
ਬਹੁ ਕਰ ਉਤਾਲ ਬਾਰੂਦ ਡਾਲ।
ਬਹੁਤ ਸ਼ੀਘਰਤਾ ਦੇ ਨਾਲ ਬੰਦੂਕ 'ਚ ਗੋਲੀਆਂ ਭਰਦੇ ਹਨ, ਛੱਡਦੇ ਹਨ, ਫਿਰ ਭਰਦੇ ਹਨ।
ਬਲ ਕੋ ਸੰਭਾਲ ਗਜ ਕੋ ਨਿਕਾਲ।
ਗੱਜ ਨੂੰ ਠੋਕ ਕਰਕੇ ਗੋਲੀ ਭਰਦੇ ਹਨ ਬੰਦੂਕ 'ਚ, ਫਿਰ ਕੁ ਛੱਡਦੇ ਹਨ।
ਗੁਲਕਾਨ ਠੋਕ ਜੁਗ ਪਾਏ ਕੋਏ।
ਇੱਕੋ ਵਾਰੀ ਬੰਦੂਕ 'ਚ ਦੋ ਦੋ ਗੋਲੀਆਂ ਠੋਕ ਕਰਕੇ ਪਾਉਂਦੇ ਹਨ।
ਬਾਰੂਦ ਪਲੀਤਾ ਮੇਲ ਸੋਏ।
ਬਾ ਪਲੀਤੇ ਦੇ ਨਾਲ ਬਾਰੂਦ ਮੇਲ ਕੇ
ਤੋੜਾ ਸੋ ਮੋੜ ਜੋੜੈ ਚੜਾਏ।
ਤੋੜਾ ਮੋੜ ਕਰਕੇ ਚੜਾ ਕਰਕੇ ਜੋੜਦੇ ਹਨ।
ਧਰ ਦਸਰਵਾਂ ਤਤ ਛਿਨ ਚਲਾਏ।
ਫਿਰ ਨਿਸ਼ਾਨਾ ਦਸ ਰਵਾਂ ਔਰ ਨਿਸ਼ਾਨਾ ਬੰਨ ਕਰਕੇ ਛੱਡਦੇ ਹਨ ਗੋਲੀ।
ਧੁਖਿਆਂਤ ਪਲੀਤਾ ਬਾਰ ਬਾਰ।
ਬਾਰ ਬਾਰ ਪਲੀਤਾ ਧੁਖਦਾ ਹੈ।
ਬਮਿਅੰਤ ਹੁਤਾਸਨ ਹਤ ਉਜੁਝਾਰ।
ਬੰਦੂਕ ਚੋਂ ਜੋ ਗੋਲੀ ਨਿਕਲਦੀ ਹੈ, ਮਾਨੋ ਬੰਦੂਕ ਅੱਗ ਉਗਲ ਰਹੀ ਹੈ, ਸੂਰਮਿਆਂ ਨੂੰ ਮਾਰ ਰਹੀ ਹੈ।
ਵਿਖਿਅੰਤ ਜਵਾਲ ਸੁਨਿਅੰਤ ਨਾਦ।
ਜਿਹੜੇ ਜਵਾਨ ਸੂਰਬੀਰ ਹਨ, ਦੇਖ ਕਰਕੇ ਔਰ ਬੜਾ ਭਿਆਨਕ ਔਰ ਕੜਕਾੜ ਦੀ ਆਵਾਜ਼ ਸੁਣਦੇ ਹਨ।
ਕੜਕੰਤ ਦਿਹੀ ਤੜਤਾਨ ਬਾਦ।
ਔਰ ਬਿਜਲੀ ਜੋ ਹੈ, ਬਿਜਲੀ ਵਾਂਗ ਜਿਵੇਂ ਬਿਜਲੀ ਕੜਕਦੀ ਹੈ, ਇਸ ਤਰ੍ਹਾਂ ਬੰਦੂਕਾਂ 'ਚੋਂ ਗੋਲੀਆਂ ਚੱਲਦੀਆਂ ਤੇ ਆਵਾਜ਼ ਹੁੰਦੀ ਹੈ।
ਲਗਿਆਂਤ ਅੰਗ ਕੁਮਿਅੰਤ ਵੀਰ।
ਵੀਰ ਜਿਹੜੇ ਹਨ ਭਵਾਟੜੀ ਖਾ ਕੇ ਰਣ ਭੂਮੀ ਵਿੱਚ ਡਿੱਗਦੇ ਹਨ, ਜਿਨ੍ਹਾਂ ਨੂੰ ਗੋਲੀ ਲੱਗਦੀ ਹੈ।
ਗਿਰਿਆਂਤ ਭੂਮ ਝੂਮਤ ਸੋ ਧੀਰ।
ਔਰ ਝੂਮ ਝੜਾਕ ਦੇਣੇ ਉਹ ਰਣ ਭੂਮੀ ਵਿੱਚ ਡਿੱਗਦੇ ਹਨ।
ਦਰਿਆਂਤ ਗਿਰੇ ਭਜਿਅੰਤ ਬਾਜ।
ਕਈ ਤਾਂ ਜ਼ਖਮੀ ਹੋ ਕੇ ਡਿੱਗੇ ਹਨ, ਘੋੜਿਆਂ ਦੇ ਪੈਰਾਂ ਨਾਲ ਦਰੜੇ ਗਏ ਹਨ।
ਤਜਿਆਂਤ ਪ੍ਰਾਣ ਨਿਜ ਸੁਆਮ ਕਾਜ।
ਆਪਣੇ ਸੁਆਮੀ ਮਾਲਕ ਦੇ ਕੰਮ ਵਾਸਤੇ ਆਪਣੇ ਪ੍ਰਾਣ ਦੇ ਦਿੱਤੇ।
ਜਹ ਕਹਿ ਪੁਕਾਰ ਊਚੇ ਉਚਾਰ।
ਜਿੱਥੇ ਕਿਤੇ ਪੁਕਾਰਾਂ ਕਰ ਰਹੇ ਹਨ, ਉੱਚੀਆਂ ਉੱਚੀਆਂ ਪੁਕਾਰਾਂ ਕਰ ਰਹੇ ਹਨ, ਜਿਹੜੇ ਜ਼ਖਮੀ ਹੋਏ ਹਨ ਹਾਏ ਹਾਏ ਪੁਕਾਰ ਰਹੇ ਹਨ।
ਸੁਰ ਲੋਕ ਜਾਤ ਸੰਮੁਖ ਜੁਝਾਰ।
ਔਰ ਸੁਰਲੋਕ ਨੂੰ ਜਾਂਦੇ ਹਨ, ਸਨਮੁਖ ਰਣ ਭੂਮੀ ਵਿੱਚ ਜੰਗ ਕਰਦੇ ਹੋਏ ਵੀਰ ਗਤੀ ਨੂੰ ਪ੍ਰਾਪਤ ਹੋ ਕੇ ਸੁਰਲੋਕ ਨੂੰ ਜਾਂਦੇ ਹਨ।
ਗਣ ਦੇਵ ਬਧੂ ਹੁਲ ਸੰਤ ਆਏ।
ਦੇਵ ਬੌਟੀਆਂ ਆ ਕਰਕੇ ਬਹੁਤ ਉਤਸ਼ਾਹਿਤ ਹੋ ਕੇ ਆਉਂਦੀਆਂ ਹਨ।
ਕੇਸਰ ਸਨੇਹ ਨਿਜ ਸਿਰ ਚੜਾਏ।
ਕੇਸਰ ਦੇ ਸਨੇਹ ਤੇਲ ਆਪਣੇ ਸਿਰ 'ਤੇ ਚੜਾ ਕੇ
ਵਟ ਬਰਹਿ ਆਨ ਜੋ ਦੇਤ ਪ੍ਰਾਨ।
ਜਿਹੜੇ ਸੂਰਮੇ ਪ੍ਰਾਣ ਦਿੰਦੇ ਹਨ, ਉਹਨਾਂ ਨੂੰ ਆ ਕੇ ਹੂਰਾਂ ਵਰਦੀਆਂ ਹਨ।
ਲੇਤੀ ਚੜਾਏ ਸੁੰਦਰ ਵਿਮਾਨ।
ਸੁੰਦਰ ਵਿਮਾਨ ਤੇ ਚੜਾ ਕਰਕੇ ਦੇਵ ਬੌਟੀਆਂ ਸੁਰਲੋਕ ਨੂੰ ਲੈ ਜਾਂਦੀਆਂ ਹਨ ਸੂਰਮਿਆਂ ਨੂੰ।
ਉਤ ਸਭ ਕਰੰਤ ਨਿਜ ਵਿਆਹ ਜਾਨ।
ਆਪਣਾ ਵਿਆਹ ਜਾਣ ਕਰਕੇ ਦੇਵ ਬੌਟੀਆਂ ਉਹ ਉਤਸਵ ਕਰਦੀਆਂ ਹਨ।
ਮਿਲਤੀ ਸੋ ਬੀਰ ਮੁਦ ਮਾਨ ਮਾਨ।
ਔਰ ਜਿਨ੍ਹਾਂ ਨੂੰ ਸੂਰਬੀਰ ਮਿਲੇ ਹਨ, ਉਹ ਬਹੁਤ ਹੀ ਉਤਸ਼ਾਹਿਤ ਹੋ ਕਰਕੇ ਖੁਸ਼ੀਆਂ ਮਨਾ ਰਹੀਆਂ ਹਨ।
ਇਵ ਮਚਿਓ ਜੰਗ ਦਾਰੂਣ ਕਨੇਰ।
ਇਉਂ ਬੜਾ ਭਿਆਨਕ ਜੰਗ ਯੁੱਧ ਮਚਿਆ।
ਮਿਲ ਗਏ ਬਦਨ ਪਾ ਅਧਿਕ ਭੇਰ।
ਔਰ ਮਿਲ ਗਏ ਬਦਨ ਪਾ ਅਧਿਕ ਭੇੜ, ਅਧਿਕ ਭੇੜ ਹੋਇਆ ਦੋਹਾਂ ਦਾ, ਦੋਹਾਂ ਪਾਸਿਆਂ ਦੇ ਸੂਰਮਿਆਂ ਦਾ, ਔਰ ਦੋਹਾਂ ਪਾਸਿਆਂ ਦੇ ਸੂਰਮਿਆਂ ਦੇ ਮੂੰਹ ਮਿਲੇ ਆਪਸ ਵਿੱਚ ਔਰ ਭਿੜ ਕੇ ਜੰਗ ਕੀਤਾ।
ਚਮਕੰਤ ਖੜਗ ਢਲਕੰਤ ਢਾਲ।
ਔਰ ਖੜਗ ਕਿਰਪਾਨਾਂ ਚਮਕਦੀਆਂ ਹਨ ਔਰ ਢਾਲ ਵੀ ਵੱਜਦੇ ਹਨ।
ਕਟਿਅੰਤ ਅੰਗ ਉਛਲੰਤ ਛਾਲ।
ਜਿਨ੍ਹਾਂ ਸੂਰਬੀਰਾਂ ਦੇ ਅੰਗ ਕੱਟੇ ਜਾਂਦੇ ਹਨ, ਉਹ ਛਾਲ ਮਾਰ ਕੇ ਭਵਾਟੜੀ ਖਾ ਕੇ ਡਿੱਗਦੇ ਹਨ।
ਖਿਚਿਅੰਤ ਚਾਪ ਤਜਿਅੰਤ ਤੀਰ।
ਜਿਹੜੇ ਸੂਰਬੀਰ ਹਨ ਦੋਹਾਂ ਪਾਸਿਆਂ ਦੇ ਕੰਨ ਤਾਈਂ ਖਿੱਚ ਕੇ ਤੀਰ ਛੱਡਣਾ ਕਰਦੇ ਹਨ
ਘਲਿਅੰਤ ਘਾਵ ਭਜਿਅੰਤ ਭੀਰ।
ਔਰ ਜ਼ਖਮੀ ਹੋ ਕਰਕੇ ਜਿਨ੍ਹਾਂ ਨੂੰ ਘਾਵ ਲੱਗਿਆ, ਜ਼ਖਮ ਲੱਗਿਆ ਹੈ, ਉਹ ਭੀਰੂ ਭਾਵ ਬੁਜ਼ਦਿਲ ਜਿਹੜੇ ਹਨ ਭੱਜ ਜਾਂਦੇ ਹਨ, ਰਣ ਛੱਡ ਕੇ ਭੱਜ ਜਾਂਦੇ ਹਨ।
ਮਚਿਅੰਤ ਰੋਰ ਪਬ ਕੰਤ ਭੀ ਬੀਰ।
ਜਿਹੜੇ ਸੂਰਬੀਰ ਹਨ ਸ਼ੇਰ ਵਾਂਗ ਪਵਕਾਰੇ ਮਾਰਦੇ ਹਨ ਔਰ ਬੜਾ ਹੀ ਰੌਲਾ ਮਚਿਆ ਹੈ।
ਬਹਿਯੰਤ ਸ਼੍ਰੋਣ ਸੂਰਨ ਸਰੀਰ।
ਸੂਰਮਿਆਂ ਦੇ ਸਰੀਰ ਚੋਂ ਖੂਨ ਵਗਦਾ ਹੈ।
ਜੁਗ ਭਰਾਤ ਏਵ ਜਬ ਕੀਨ ਜੰਗ।
ਦੋਹਾਂ ਭਰਾਵਾਂ ਨੇ, ਕਾਸਮ ਬੇਗ ਤੇ ਸ਼ਮਸ ਬੇਗ ਨੇ ਬੜਾ ਭਿਆਨਕ ਯੁੱਧ ਮਚਾਇਆ।
ਤਬ ਵਿਧੀ ਚੰਦ ਬੜ ਕੋਪ ਸੰਗ।
ਤਦੋਂ ਭਾਈ ਬਿਧੀ ਚੰਦ ਬੜੇ ਗੁੱਸੇ ਵਿੱਚ ਆ ਕੇ
ਪ੍ਰਭ ਕਰੋ ਹੁਕਮ ਇਨ ਸਮੁਖ ਜਾਊ।
ਔਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਸਨਮੁਖ ਆ ਕੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਸਾਨੂੰ ਹੁਕਮ ਦਿਓ, ਅਸੀਂ ਬੈਰੀਆਂ ਦੇ ਨਾਲ ਜਾ ਕੇ ਜੰਗ ਕਰੀਏ।
ਹਥਿਆਰ ਮਾਰ ਕਰ ਬ੍ਰਿੰਦ ਘਾਉ।
ਹਥਿਆਰ ਮਾਰ ਕਰਕੇ ਬਹੁਤ ਤੁਰਕਾਂ ਨੂੰ ਮਾਰਨਾ ਕਰੀਏ।
ਗੁਰ ਕਹਿਓ ਮਲਕ ਜਾਤੀ ਜੇ ਵਿਪਰ।
ਗੁਰੂ ਸਾਹਿਬ ਨੇ ਕਿਹਾ ਜੋ ਮਲਕ ਜਾਤੀ ਦਾ ਬ੍ਰਾਹਮਣ ਹੈ
ਇਸ ਲੇਹੋ ਸੰਗ ਹਤ ਦੇਹੋ ਛਿਪਰ।
ਔਰ ਉਸ ਨੂੰ ਨਾਲ ਲੈ ਜਾਓ, ਮਲਕ ਜਾਤੀ ਨੂੰ ਆਪਣੇ ਨਾਲ ਲੈ ਜਾਓ, ਛੇਤੀ ਦੁਸ਼ਮਣਾਂ ਦਾ ਵਿਨਾਸ਼ ਕਰੋ,
ਕੁਛ ਰਹੇ ਅਲਪ ਰਣ ਅੰਤ ਆਏ।
ਕਿਉਂਕਿ ਹੁਣ ਰਣ ਦਾ ਯੁੱਧ ਦਾ ਹੁਣ ਅੰਤ ਹੋਣ ਵਾਲਾ ਹੈ।
ਨਿਜ ਤਨ ਬਚਾਏ ਦਿਓ ਰਿਪਨ ਘਾਏ।
ਆਪਣਾ ਅੰਗ ਬਚਾ ਕੇ ਬੈਰੀਆਂ ਨੂੰ ਮਾਰਨਾ ਕਰੋ।
ਰਸਾਵਲ ਛੰਦ ਬਿਧੀ ਚੰਦ ਛੀਨਾ ਗੁਰੂ ਬਾਕਲੀਨਾ।
ਭਾਈ ਬਿਧੀ ਚੰਦ ਛੀਨਾ ਗੁਰੂ ਸਾਹਿਬ ਜੀ ਦੇ ਬਚਨ ਨੂੰ, ਹੁਕਮ ਨੂੰ ਮੰਨਿਆ
ਦਿਜੰਗ ਸੰਗ ਕੀਨਾ ਮਨੋ ਦ੍ਰੁਣ ਚੀਨਾ।
ਔਰ ਮਲਕ ਜਾਤੀ ਬ੍ਰਾਹਮਣ ਨੂੰ ਆਪਣੇ ਨਾਲ ਲਿਆ, ਮਾਨੋ ਰਣ ਭੂਮੀ ਵਿੱਚ ਦਰੋਣਾਚਾਰਜ ਨੂੰ ਨਾਲ ਲਿਆ ਹੈ।
ਚਲਿਓ ਤਾਇ ਐਸੇ ਛੁਟਿਓ ਬਾਜ ਜੈਸੇ।
ਔਰ ਦੌੜ ਕੇ ਇਉਂ ਚੱਲੇ ਦੋਨੇ ਵੀਰ ਜਿਵੇਂ ਬਾਜ ਛੁੱਟ ਕੇ ਜਾਂਦਾ ਹੈ।
ਗੁਰੂ ਰੋਕ ਰਾਖਾ ਨਹੀਂ ਬਕ ਨਾਖਾ।
ਗੁਰੂ ਸਾਹਿਬ ਜੀ ਨੇ ਹੁਣ ਤੱਕ ਭਾਈ ਬਿਧੀ ਚੰਦ ਨੂੰ ਰੋਕ ਰੱਖਿਆ ਸੀ ਔਰ ਭਾਈ ਬਿਧੀ ਚੰਦ ਨੇ ਵੀ ਗੁਰੂ ਸਾਹਿਬ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਕੀਤੀ ਸੀ ਹੁਣ ਤੱਕ।
ਅਬੈ ਦਿਨ ਆਗਿਆ ਰਸੰਗ ਵੀਰ ਪਾਗਿਆ।
ਹੁਣ ਭਾਈ ਬਿਧੀ ਚੰਦ ਨੂੰ ਆਗਿਆ ਦਿੱਤੀ ਹੈ ਵੀਰ ਰਸ ਵਿੱਚ ਔਰ ਰਸ ਕਰਕੇ ਭਾਈ ਮਲਕ ਜਾਤੀ ਨੂੰ ਨਾਲ ਲੈ ਕਰਕੇ ਚੜ੍ਹ ਕੇ ਚੱਲਿਆ ਹੈ।
ਜਥਾ ਸਿਰ ਛੋਰਾ ਗਇਓ ਸਤਰ ਓਰਾ।
ਮਾਨੋ ਔਰ ਖੂੰਖਾਰ ਸ਼ੇਰ ਨੂੰ ਛੱਡਿਆ ਹੋਵੇ ਕਿਸੇ ਦੇ ਮਗਰ, ਇਉਂ ਗਇਓ ਸ਼ਸਤਰ ਹੋਰਾ। ਭਾਈ ਬਿਧੀ ਚੰਦ ਤੇ ਮਲਕ ਜਾਤੀ ਸ਼ਤਰੂਆਂ ਦੀ ਤਰਫ ਗਏ
ਤਕੈ ਤੀਰ ਮਾਰੇ ਗਏ ਪੁਰ ਪਾਰੇ।
ਔਰ ਤੱਕ ਤੱਕ ਕਰਕੇ ਤੁਰਕਾਂ ਨੂੰ ਤੀਰ ਮਾਰੇ ਦੋਹਾਂ ਸੂਰਬੀਰਾਂ ਨੇ, ਔਰ ਜਿਨ੍ਹਾਂ ਦੀਆਂ ਛਾਤੀਆਂ ਬਿੰਨ ਦਿੱਤੀਆਂ।
ਚਲਿਓ ਵੀਰ ਜੇਠਾ ਗੁਰੂ ਸਿੱਖ ਜੇਠਾ।
ਭਾਈ ਜੇਠਾ ਸਿੱਖ ਸੂਰਬੀਰ ਚੱਲਿਆ, ਜੋ ਗੁਰੂ ਸਾਹਿਬ ਜੀ ਦਾ ਜੇਠਾ ਸਿੱਖ ਹੈ, ਬੜਾ ਪਿਆਰਾ ਸਿੱਖ ਹੈ। ਜਦੋਂ ਪੰਚਮ ਪਿਤਾ ਜੀ ਲਾਹੌਰ ਗਏ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ, ਉਸ ਵੇਲੇ ਭਾਈ ਜੇਠਾ ਨਾਲ ਸੀ। ਭਾਈ ਬਿਧੀ ਚੰਦ, ਭਾਈ ਜੇਠਾ, ਭਾਈ ਲੰਗਾਹ, ਭਾਈ ਪਿਰਾਣਾ, ਇਹ ਸਾਰੇ ਪੰਜ ਸਿੱਖ ਨਾਲ ਸਨ। ਉਸ ਵਿੱਚ ਭਾਈ ਜੇਠਾ ਵੀ ਸੀ। ਭਾਈ ਜੇਠਾ ਬੜਾ ਸੂਰਬੀਰ ਹੈ, ਜੋ ਗੁਰੂ ਛੇਵੇਂ ਪਾਤਸ਼ਾਹ ਜੀ ਦੇ ਨਾਲ ਸੈਨਾ ਵਿੱਚ ਔਰ ਯੁੱਧ ਮਚਾ ਰਿਹਾ ਹੈ। ਜੋ ਜੇਠਾ ਸਿੱਖ ਹੈ, ਭਾਈ ਜੇਠਾ ਸੂਰਬੀਰ ਵੀ ਚੱਲਿਆ।
ਮਿਲੇ ਤੀਨ ਤਾਏ ਰਿਪੂ ਦੇ ਪਲਾਏ।
ਹੁਣ ਤਿੰਨ ਹੋ ਗਏ, ਭਾਈ ਬਿਧੀ ਚੰਦ, ਮਲਕ ਜਾਤੀ ਤੇ ਭਾਈ ਜੇਠਾ। ਇਹ ਤਿੰਨੇ ਸੂਰਬੀਰ ਚੱਲੇ ਤੁਰਕਾਂ ਨੂੰ ਪਿਛਾਂਹ ਹਟਾਉਣ ਵਾਸਤੇ ਔਰ ਬੜੀ ਧੂਮ ਮਚੀ
ਪਰੀ ਤੁਮ ਪਾਰੀ ਦਏ ਬ੍ਰਿੰਦ ਮਾਰੀ।
ਔਰ ਐਸੀ ਧੂਮ ਮਚਾਈ, ਤੀਰਾਂ ਦੀ ਵਰਖਾ ਕੀਤੀ, ਤੁਰਕਾਂ ਨੂੰ ਬਹੁਤ ਮਾਰ ਗਿਰਾਇਆ।
ਜਬੈ ਸੈਨ ਹਾਲੀ ਨ ਹੇਲਾ ਸੋ ਚਾਲੀ।
ਔਰ ਇੱਕੋ ਵਾਰੀ ਹੱਲਾ ਹੋਇਆ ਸਿੱਖਾਂ ਦਾ, ਤੁਰਕਾਂ ਨੇ ਹੱਲਾ ਜੇ ਝੇਲ ਨਾ ਸਕੇ, ਉਹ ਝੱਲ ਨਾ ਸਕੇ ਇਸ ਹੱਲੇ ਨੂੰ। ਐਸੀ ਜ਼ਬਰਦਸਤ ਹਲਚਲ ਮਚਾਈ ਕਿ ਹੱਲਾ ਝੱਲ ਨਾ ਸਕੇ ਤੁਰਕ ਸਾਰੇ।
ਦਈ ਪਿੱਠ ਚਾਲੇ ਨਹੀਂ ਕੋ ਸੰਭਾਲੇ।
ਉਹ ਪਿੱਠ ਦੇ ਕੇ ਭੱਜ ਚੱਲੇ। ਤੁਰਕ ਜਿਹੜੇ ਕਾਇਰ ਬੁਜ਼ਦਿਲ ਸਨ, ਉਹ ਪਿੱਠ ਦੇ ਕੇ ਭੱਜ ਚੱਲੇ, ਆਪਣਾ ਆਪ ਸੰਭਾਲ ਨਾ ਸਕੇ।
ਦੋਹਰਾ। ਆਇਓ ਕਾਸਮ ਬੇਗ ਤਬ ਬਿਧੀ ਚਾਂਦ ਕੇ ਤੀਰ।
ਕਵੀ ਜੀ ਵਰਣਨ ਕਰ ਰਹੇ ਹਨ, ਲੱਲਾ ਬੇਗ ਦਾ ਵੱਡਾ ਪੁੱਤਰ ਕਾਸਮ ਬੇਗ ਤਦੋਂ ਬਿਧੀ ਚੰਦ ਦੇ ਨੇੜੇ ਆਇਆ।
ਕਸੀ ਕਮਾਨ ਕਠੋਰ ਤੇ ਤੀਛਣ ਪੀਛਣ ਤੀਰ।
ਉਹ ਤੀਰ ਕਮਾਨ ਕੱਸ ਕੇ ਤਿਆਰ ਬਾਰ ਤਿਆਰ ਹੋ ਕਰਕੇ ਆਇਆ। ਤਿੱਖੇ ਤਿੱਖੇ ਤੀਰ ਭੱਥੇ ਵਿੱਚ ਪਾਏ ਹੋਏ ਹਨ ਔਰ ਇਸ ਤਰ੍ਹਾਂ ਚੱਲ ਕੇ ਆਇਆ ਭਾਈ ਬਿਧੀ ਚੰਦ ਦੇ ਨੇੜੇ।
ਚੌਪਈ। ਏਕ ਸਿੱਖ ਲਖੂ ਦੀਰਕ ਜਵਾਨ।
ਇੱਕ ਸਿੱਖ ਭਾਈ ਲੱਖੂ ਬੜਾ ਜਵਾਨ ਤਗੜਾ ਸੀ।
ਗੁਰ ਕੀ ਸੰਗ ਰਖੈ ਨਿਜ ਪਾਨ।
ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਸਾਂਗ ਬਰਛੀ, ਛੋਟੀ ਬਰਛੀ ਆਪਣੇ ਹੱਥ ਵਿੱਚ ਰੱਖਦਾ ਸੀ।
ਪਰੇ ਜੁਧ ਚਾਹਤ ਗੁਰ ਜਬੈ।
ਜਦੋਂ ਯੁੱਧ ਜੰਗ ਯੁੱਧ ਹੋਣ ਤੇ ਜਦੋਂ ਗੁਰੂ ਸਾਹਿਬ ਜੀ ਚਾਹੁੰਦੇ ਸਨ,
ਦੇਤ ਸੰਭਾਰ ਨਿਕਟ ਹੋਏ ਤਬੈ।
ਤਦੋਂ ਭਾਈ ਲੱਖੂ ਦੇ ਹੱਥ ਵਿੱਚ ਉਹ ਬਰਛੀ ਫੜਾਉਂਦੇ ਸਨ।
ਜਦੋਂ ਜੰਗ ਯੁੱਧ ਦਾ ਸਮਾਂ ਆਉਂਦਾ ਸੀ, ਭਾਈ ਲੱਖੂ ਨੂੰ ਜਵਾਨ ਤਕੜਾ ਜਾਣ ਕੇ ਔਰ ਤਿੱਖੀ ਬਰਛੀ ਬਣਾਉਂਦੇ ਸਨ।
ਤਿਨ ਕਰ ਕ੍ਰੋਧਿਤ ਭਾਏ ਤੁਰੰਗ।
ਭਾਈ ਲੱਖੂ ਨੇ ਕ੍ਰੋਧ ਧਾਰ ਕੇ, ਵੀਰ ਰਸ ਧਾਰ ਕਰਕੇ ਘੋੜਾ ਭਜਾਇਆ।
ਗਰਵੀ ਸੰਗ ਉਠਾਏ ਉਤੰਗ।
ਗਰਵੀ ਨਾਮ ਭਾਰੀ ਸਾਂਗ ਬਰਛੀ, ਭਾਰੀ ਬਰਛੀ ਉੱਚਾ ਚੁੱਕ ਕਰਕੇ
ਕਾਸਮ ਬੇਗ ਲਖਿਓ ਜਬ ਆਇਓ।
ਜਦੋਂ ਕਾਸਮ ਬੇਗ ਨੂੰ ਦੇਖਿਆ ਆਇਆ ਰਣ ਭੂਮੀ ਵਿੱਚ, ਜਦੋਂ ਆਇਆ ਦੇਖਿਆ ਕਾਸਮ ਬੇਗ ਨੂੰ,
ਖੈਂਚ ਖੜਕ ਕੋ ਅਗਰ ਚਲਾਇਓ।
ਕਾਸਮ ਬੇਗ ਨੇ ਦੇਖਿਆ ਕਿ ਭਾਈ ਲੱਖੂ ਬਰਛੀ ਲੈ ਕੇ ਆ ਰਿਹਾ ਹੈ ਤੇ ਖੈਂਚ ਖੜਗ ਕੋ ਅਗਰ ਚਲਾਇਓ। ਕਾਸਮ ਬੇਗ ਨੇ ਮਿਆਨ ਚੋਂ ਤਲਵਾਰ ਕੱਢ ਕੇ ਚਲਾਉਣਾ ਕੀਤਾ।
ਲਹੋ ਸਹਤੀ ਪਰ ਤਿਸ ਵਾਰ।
ਭਾਈ ਲੱਖੂ ਨੇ ਔਰ ਬਰਛੀ ਦੇ ਉੱਪਰ ਉਸਦਾ ਵਾਰ ਰੋਕ ਲਿਆ।
ਜਬ ਹੀ ਬਜਿਓ ਸਾਰ ਪਰ ਸਾਰ।
ਜਦੋਂ ਲੋਹੇ ਦੇ ਉੱਪਰ ਲੋਹਾ ਵੱਜਿਆ,
ਟੁੱਟਿਓ ਖੰਡਾ ਭਇਓ ਦੋ ਖੰਡ।
ਕਾਸਮ ਬੇਗ ਦਾ ਖੰਡਾ ਦੋ ਖੰਡ ਹੋ ਗਿਆ, ਦੋ ਟੁਕੜੇ ਹੋ ਗਿਆ, ਉਹਦੀ ਤਲਵਾਰ ਦੋ ਟੁਕੜੇ ਹੋ ਗਈ।
ਰਾਹਕ ਲਾਖੂ ਰਿਸਿਓ ਪ੍ਰਚੰਡ।
ਰਾਗ ਜ਼ਿਮੀਂਦਾਰ ਭਾਈ ਲੱਖੂ ਜੋ ਬੜਾ ਤਗੜਾ ਜਵਾਨ ਸੀ, ਬਹੁਤ ਗੁੱਸੇ ਵਿੱਚ ਆਇਆ
ਰਿਪ ਕੋ ਬਾਰ ਨਿਫਲ ਕਰ ਦੀਨ।
ਔਰ ਦੁਸ਼ਮਣ ਦੇ ਵਾਰ ਨੂੰ ਨਿਸ਼ਫਲ ਕਰ ਦਿੱਤਾ ਸੀ।
ਕਰਤੇ ਸਾਂਗ ਪ੍ਰਹਾਰਨ ਕੀਨ।
ਆਪਣੇ ਹੱਥ ਤੋਂ ਸਾਂਗ ਦਾ ਪ੍ਰਹਾਰ ਕੀਤਾ
ਲਗ ਛਾਤੀ ਮਹਿ ਵਿਦਿਓ ਸਾਰੋ।
ਔਰ ਛਾਤੀ ਵਿੱਚ ਉਹ ਬਰਛੀ ਵੱਜੀ ਕਾਸਮ ਬੇਗ ਦੇ ਔਰ ਸਾਰਾ ਵਿੰਨਿਆ ਗਿਆ।
ਪੁਣ ਝੰਝੋਰ ਭੂਮ ਪਰ ਡਾਰੋ।
ਫਿਰ ਉਹ ਬਰਛੀ ਮਾਰ ਕਰਕੇ ਔਰ ਬਰਛੀ ਨੂੰ ਘੁਮਾ ਕਰਕੇ ਧਰਤੀ ਪਰ ਸਿੱਟ ਲਿਆ।
ਗੁਰ ਹੇਰਤ ਹਰ ਖਾਏ ਉਚਾਰਾ।
ਗੁਰੂ ਸਾਹਿਬ ਜੀ ਦੇਖ ਕਰਕੇ ਖੁਸ਼ ਹੋ ਕਰਕੇ ਇਉਂ ਉਚਾਰਨ ਕੀਤਾ,
ਲਖੂ ਹੇ ਹਰ ਨੇਰ ਪਮਾਰਾ।
ਭਾਈ ਲੱਖੂ ਜੋ ਹੇਹਰ ਪਿੰਡ ਦਾ ਸੀ, ਭਾਈ ਲੱਖੂ ਹੇਹਰ ਪਿੰਡ ਦਾ ਸੀ, ਉਸਨੇ ਦੁਸ਼ਮਣ ਨੂੰ ਮਾਰ ਲਿਆ।
ਖੁਸ਼ੀ ਪਈ ਦੀਨਸ ਬੜਿਆਈ।
ਗੁਰੂ ਸਾਹਿਬ ਜੀ ਨੂੰ ਬੜੀ ਖੁਸ਼ੀ ਪ੍ਰਾਪਤ ਹੋਈ ਔਰ ਬਹੁਤ ਖੁਸ਼ ਹੋ ਕਰਕੇ ਵਡਿਆਈ ਦਿੱਤੀ ਭਾਈ ਲੱਖੂ ਨੂੰ।
ਅਬ ਤੁਰਕਨ ਕੀ ਕਿਆਮਤ ਆਈ।
ਹੁਣ ਤੁਰਕਾਂ ਦੀ ਕਿਆਮਤ ਆਈ ਹੈ।
ਨੰਦ ਸੰਘੇਰਾ ਰਣ ਵਿੱਚ ਵਿਚਰਤ।
ਭਾਈ ਨੰਦ ਸੰਘੇੜਾ ਰਣ ਵਿੱਚ ਵਿਚਰਦਾ ਹੈ, ਰਣ ਭੂਮੀ ਵਿੱਚ ਨਿਰਭੈ ਹੋ ਕੇ ਵਿਚਰਦਾ ਹੈ
ਮੋਹਰੂ ਰੰਧਾਵਾ ਰਿਪ ਹੱਥ ਹੱਥ।
ਔਰ ਰੰਧਾਵੇ ਦਾ ਮੂੰਹ ਰੂਪ ਇਹ ਵੀ ਦੁਸ਼ਮਣਾਂ ਨੂੰ ਮਾਰ ਰਿਹਾ ਹੈ।
ਅਰ ਜਲੂ ਕੋ ਸੂਰ।
ਜੱਲੂ ਪਿੰਡ ਦਾ ਨਿਵਾਸੀ ਭਾਈ ਕਿਰਪਾਲ, ਉਹ ਸੂਰਬੀਰ, ਉਹ ਵੀ ਦੁਸ਼ਮਣਾਂ ਨੂੰ ਮਾਰ ਰਿਹਾ ਹੈ।
ਮਾਰ ਤੁਰਕ ਕੀਨੇ ਬਹੁ ਦੂਰ।
ਤੁਰਕਾਂ ਨੂੰ ਮਾਰ ਮਾਰ ਕੇ ਬਹੁਤ ਦੂਰ ਭਜਾ ਦਿੱਤਾ।
ਦੋਹਰਾ। ਕਰੀ ਲਥੇਰ ਪਥੇਰ ਬਹੁ ਘਨੋ ਘਾਲ ਕਮਸਾਨ।
ਬੜਾ ਘਮਸਾਨ ਯੁੱਧ ਮਚਾ ਕਰਕੇ ਲਥੇਰ ਪਥੇਰ ਕਰ ਦਿੱਤਾ ਸਿੱਖ ਸੂਰਮਿਆਂ ਨੇ। ਤੁਰਕਾਂ ਵਿੱਚ ਹਲਚਲ ਮਚਾ ਦਿੱਤੀ। ਜਿਹੜੇ ਕਾਇਰ ਬੁਜ਼ਦਿਲ ਸਨ ਉਹ ਸਾਰੇ ਭੱਜ ਗਏ।
ਕਰੇ ਪਲਾਵਨ ਤੁਰਕ ਰਣ ਲਿਓ ਛੁਰਾਏ ਮਦਾਨ।
ਸਾਰੇ ਤੁਰਕ ਜਿਹੜੇ ਸਨ ਡਰ ਦੇ ਮਾਰੇ ਰਣ ਛੱਡ ਕੇ ਭੱਜ ਗਏ। ਰਣ ਭੂਮੀ ਚੋਂ ਸਾਰੇ ਭੱਜ ਗਏ। ਸਿੱਖਾਂ ਨੇ ਮੈਦਾਨ ਛੁਡਾ ਲਿਆ, ਰਣ ਮੈਦਾਨ ਛੁਡਾ ਲਿਆ, ਜਿੱਥੇ ਹੁਣ ਤੱਕ ਤੁਰਕਾਂ ਦਾ ਕਬਜ਼ਾ ਸੀ ਉਹ ਕਬਜ਼ਾ ਛੁਡਾ ਲਿਆ ਤਾਂ ਤੁਰਕਾਂ ਨੂੰ ਮਾਰ ਕੇ ਪਿਛਾਂਹ ਧੱਕ ਦਿੱਤਾ।
ਦੋਹਰਾ। ਜੋਧਾ ਜੋਧ ਪ੍ਰਬੋਧ ਜੁਧ ਕਰੇ ਉਥਲ ਪਥਲ।
ਭਾਈ ਜੋਧਾ, ਜੋ ਭਾਈ ਜੋਧ ਜੋ ਬੜਾ ਜੋਧਾ ਸੂਰਮਾ ਹੈ, ਪ੍ਰਬੋਧ ਯੁੱਧ ਜਿਸ ਨੂੰ ਯੁੱਧ ਦੀ ਬੜੀ ਨੀਤੀ ਆਉਂਦੀ ਹੈ, ਬੜਾ ਸਿਆਣਾ ਹੈ, ਯੁੱਧ ਵਿੱਦਿਆ ਵਿੱਚ ਕੁਸ਼ਲ ਹੈ, ਉਸਨੇ ਉਥਲ ਪਥਲ ਮਚਾ ਦਿੱਤੀ।
ਸਾਹੁ ਸਲੇਮ ਸੋ ਅਨੁਜ ਜੁਤ ਤੁਰਕ ਸਮੂਹ ਦਬਲ।
ਸਾਹ ਸਲੇਮ ਦੇ ਸਹਿਤ ਉਹਦੇ ਛੋਟੇ ਭਰਾ ਦੇ ਸਹਿਤ ਸਾਰੇ ਤੁਰਕਾਂ ਦੇ ਦਲ ਨੂੰ ਦਬਲ ਦਿੱਤਾ।
ਪਾਤੜੀ ਛੰਦ ਪਿਖ ਮਰਿਓ ਪੁੱਤਰ ਇਕ ਲਰਤ ਬੀਰ।
ਲੱਲਾ ਬੇਗ ਨੇ ਜਦੋਂ ਦੇਖਿਆ ਕਿ ਮੇਰਾ ਇੱਕ ਪੁੱਤਰ ਮਾਰਿਆ ਗਿਆ
ਤੁਰਕਾਨ ਸੈਨ ਪਰ ਅਧਿਕ ਭੀਰ।
ਔਰ ਤੁਰਕਾਂ ਦੀ ਸੈਨਾ ਉੱਪਰ ਬੜੀ ਮੁਸ਼ਕਲ ਆ ਬਣੀ,
ਤਬ ਲਲਾ ਬੇਗ ਤਬ ਕੋਪ ਧਾਰ।
ਤਦੋਂ ਲੱਲਾ ਬੇਗ ਬੜਾ ਗੁੱਸੇ ਵਿੱਚ ਕ੍ਰੋਧ ਧਾਰ ਕੇ,
ਗੁਰ ਜੀਤ ਹੋਤ ਸਕਹਿ ਨ ਸਹਾਰ।
ਹੁਣ ਤਾਂ ਗੁਰੂ ਸਾਹਿਬ ਜੀ ਦੀ ਜਿੱਤ ਹੋ ਜਾਵੇਗੀ, ਸਹਾਰ ਨਾ ਸਕਿਆ।
ਸੋ ਸਪਟ ਸੰਗ ਜਿਸ ਕੇ ਉਦਾਰ।
ਸੌ ਸੂਰਮਿਆਂ ਦੇ ਨਾਲ ਜੋ ਬੜੇ ਜਵਾਨ ਬਲੀ ਤਗੜੇ ਸਨ,
ਨਿਤ ਰਹਿਤ ਸਾਥ ਬਾਂਕੇ ਜੁਝਾਰ।
ਸੌ ਸੂਰਮੇ ਹਰ ਵੇਲੇ ਲੱਲਾ ਬੇਗ ਦੇ ਆਸ ਪਾਸ ਚੁਗਰਦੇ ਰਹਿੰਦੇ ਸਨ।
ਮਿਲ ਖਾਨ ਪਾਨ ਨਿਜ ਸੋ ਥਕਰੰਤ।
ਜਿਨ੍ਹਾਂ ਸੌ ਸੂਰਮਿਆਂ ਦੇ ਨਾਲ ਖਾਨ ਪਾਨ ਕਰਦਾ ਸੀ ਔਰ ਇਕੱਠੇ ਬੈਠਦੇ ਸਨ, ਖਾਂਦੇ ਪੀਂਦੇ ਸਨ,
ਹਸਬੇ ਬਿਲਾਸ ਆਨੰਦ ਤਰੰਤ।
ਹਾਸ ਵਿਲਾਸ ਕਰਦੇ ਸਨ ਆਨੰਦ ਧਾਰ ਕੇ।
ਜਿਨ ਅੰਤ ਜੰਗ ਮੈਂ ਪ੍ਰਥਮ ਜਾਨ।
ਔਰ ਉਹ ਜਿਨ੍ਹਾਂ ਨੂੰ ਬਹੁਤ ਸੂਰਬੀਰ ਗਿਣਦਾ ਸੀ, ਰਣ ਭੂਮੀ ਦੇ ਸੂਰਮੇ ਗਿਣਦਾ ਸੀ,
ਸਭ ਲਖੈ ਸਤਰੂ ਵਿਦਿਆ ਮਹਾਨ।
ਜੋ ਸ਼ਸਤਰ ਵਿੱਦਿਆ ਵਿੱਚ ਬੜੇ ਨਿਪੁੰਨ ਸਨ, ਸੌ ਦੇ ਸੌ ਜਿਹੜੇ ਖਾਸ ਖਾਸ ਚੁਣ ਕੇ ਆਪ ਦੇ ਕੋਲ ਰੱਖੇ ਸਨ ਲੱਲਾ ਬੇਗ ਨੇ।
ਜਿਨ ਸੰਗ ਬਾਰਨੀ ਪਾਨ ਕੀਨ।
ਜਿਨ੍ਹਾਂ ਸੌ ਸੂਰਮਿਆਂ ਦੇ ਨਾਲ ਲੱਲਾ ਬੇਗ ਸ਼ਰਾਬ ਪੀਆ ਕਰਦਾ ਸੀ,
ਤਨ ਅਲੰਕਾਰ ਧਾਰੇ ਪ੍ਰਵੀਨ।
ਉਹ ਸਾਰੇ ਸੂਰਮਿਆਂ ਨੇ ਸੋਹਣੇ ਸੋਹਣੇ ਕੀਮਤੀ ਬਸਤਰ ਤੇ ਗਹਿਣੇ ਪਾਏ ਹੋਏ ਹਨ।
ਕੁਲ ਮੁਗਲ ਡੀਲ ਗੋਰੇ ਦਰਾਜ।
ਗੋਰੇ ਰੰਗ ਦੇ ਔਰ ਢੀਲ ਦਰਾਜ ਦਰਾਜ ਢੀਲ ਵਾਲੇ ਮੁਗਲ ਹਨ,
ਬੜ ਮੁੰਡ ਮੁੰਡ ਮੁਖ ਮਾਸ ਖਾਜ।
ਜਿਨ੍ਹਾਂ ਦੇ ਸਿਰ ਵੱਡੇ ਵੱਡੇ ਹਨ ਔਰ ਸਿਰ ਮੁੰਨੇ ਹੋਏ ਹਨ, ਮਾਂਸ ਖਾਣ ਵਾਲੇ, ਸ਼ਰਾਬਾਂ ਪੀਣ ਵਾਲੇ,
ਬਹੁ ਮੋਲ ਬਸਤਰ ਊਪਰ ਤਰੰਤ।
ਬਹੁਤ ਕੀਮਤੀ ਬਹੁਤ ਮੁੱਲੇ ਬਸਤਰ ਧਾਰਨ ਕੀਤੇ ਹੋਏ ਹਨ।
ਗਹਿ ਗਹਿ ਕਮਾਨ ਧਾਏ ਤੁਰੰਤ।
ਤੀਰ ਕਮਾਨ ਫੜ ਫੜ ਕੇ ਛੇਤੀ ਹੀ ਦੌੜੇ।
ਵਾਹਨ ਵਿਸਾਲ ਕੇ ਤਕ ਪਠਾਨ।
ਔਰ ਕਿਤਨੇ ਪਠਾਨ ਆਪੋ ਆਪਣੇ ਵਾਹਨਾਂ ਤੇ ਘੋੜਿਆਂ ਦੇ ਸਵਾਰ ਹੋਏ
ਨਿਜ ਰਖੈ ਆਨ ਸਭ ਤੇ ਮਹਾਨ।
ਔਰ ਆਪਣੀ ਆਨ ਰੱਖਦੇ ਹਨ, ਸਾਰਿਆਂ ਤੋਂ ਉੱਪਰ ਰੱਖਦੇ ਹਨ ਆਪਣੀ ਆਨ ਨੂੰ।
ਜਿਨ ਮੈਂ ਬਹਾਦਰੀ ਕਹਿ ਬੁਲੰਦ।
ਔਰ ਜਿਨ੍ਹਾਂ ਵਿੱਚ ਬੜੀ ਬਹਾਦਰੀ ਹੈ ਔਰ ਆਪਣੇ ਆਪ ਨੂੰ ਬੜੇ ਸੂਰਬੀਰ ਬਹਾਦਰ ਕਹਾਉਂਦੇ ਹਨ।
ਚੰਚਲ ਤੁਰੰਗ ਚਾਲਤ ਅਮੰਦ।
ਔਰ ਜਿਨ੍ਹਾਂ ਦੇ ਪਾਸ ਚੰਚਲ ਬਲੀ ਘੋੜੇ ਹਨ, ਜੋ ਬਹੁਤ ਤੇਜ਼ ਗਤੀ ਵਿੱਚ ਚੱਲਣ ਵਾਲੇ, ਦੌੜਨ ਵਾਲੇ ਹਨ। ਸੋ ਸਾਧ ਸੰਗਤ ਜੀ, ਇੱਥੇ KATHA ਵਿਰਾਮ ਤੇ ਆ ਗਈ ਹੈ। ਅੱਜ ਐਤਵਾਰ ਦੇ ਦਿਨ ਕਲਗੀ ਸਮਾਪਤੀ ਕਰੀਏ।
ਵਾਹਨ ਵਿਸਾਲ ਕੇ ਤਕ ਪਠਾਨ। ਨਿਜ ਰਖੈ ਆਨ ਸਭ ਤੇ ਮਹਾਨ। ਜਿਨ ਮਹਿ ਬਹਾਦਰੀ ਕਹਿ ਬਿਲੰਦ। ਚੰਚਲ ਤੁਰੰਗ ਚਾਲਤ ਅਮੰਦ।
ਚੰਚਲ ਤੁਰੰਗ ਚਾਲਤ ਅਮੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਬੋਲੋ ਜੀ ਸਤਿ।